ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕੀ ਘਟਨਾ ਕਿਵੇਂ ਵਾਪਰੀ ਆ, ਪੂਰੀ ਡਿਟੇਲ ਦੱਸ ਦਿਓ।
ਘਟਨਾ ਤਾਂ ਜੀ ਮੈਂ ਤਾਂ ਕਿਤੇ ਬਾਹਰ ਤਾਂ ਹੀ ਗਿਆ ਹੋਇਆ।
ਹਾਂਜੀ।
ਘਰ ਦੇ ਘਰਾਂ 'ਤੇ ਅੰਦਰ ਡੰਗਰ ਬੰਨੇ ਹੋਏ ਤੇ ਕਿਤੇ 2-1:30 ਦੇ ਵਿਚਾਲੇ ਇਹ ਡੰਗਰ ਖੁੱਲ੍ਹੇ ਆ ਜੀ।
ਹਾਂਜੀ। ਹਾਂਜੀ। ਅੱਛਾ ਜੀ।
ਉਹ ਤੋਂ ਬਾਅਦ ਇਹ ਜਦ ਕੱਟੀ ਖੁੱਲ੍ਹ ਕੇ ਘਰਾਂ ਆਈ, ਉਹਨਾਂ ਨੇ ਰਿੰਗੀ ਰੁੰਗੀ ਜਦ ਇਹਨਾਂ ਨੇ ਉੱਠ ਕੇ ਦੇਖਿਆ ਪਰਿਵਾਰ ਨੇ, ਜਦ ਉਹ ਤਿੰਨੇ ਮੱਝਾਂ ਹੈ ਨਹੀਂ ਤੀਆਂ, ਤਿੰਨੇ ਮੱਝਾਂ ਸੂਣ ਵਾਲੀਆਂ ਤੀਆਂ।
ਹਾਂਜੀ। ਅੱਛਾ।
ਤਿੰਨੇ ਮੱਝਾਂ ਜਾਣੀ ਲੱਖ ਲੱਖ ਰੁਪਏ ਦੀ ਮੱਝ ਹੈਗੀ ਤੀ ਜੀ।
ਅੱਛਾ ਜੀ।
ਹਾਂਜੀ।
ਹੁਣ ਫਿਰ ਪੁਲਿਸ ਕੰਪਲੇਂਟ ਕੀਤੀ ਜੀ?
ਹਾਂਜੀ ਹਾਂ, ਪੁਲਿਸ ਕੰਪਲੇਂਟ ਸਾਰਾ ਕੁਛ ਆਲੇ ਦੁਆਲੇ ਲੱਭ ਕੇ ਦੇਖ ਕੇ ਪੁਲਿਸ ਕੰਪਲੇਂਟ ਕੀਤੀ।
ਹਾਂਜੀ।
ਪੁਲਿਸ ਆਪਣੀ ਹੁਣ ਕਾਰਵਾਈ ਕਰ ਰਹੀ ਹੈ ਜੀ, ਕੈਮਰੇ ਚੈੱਕ ਕਰ ਰਹੀ ਹੈ।
ਅੱਛਾ, ਕੀ ਭਰੋਸਾ ਦਿੱਤਾ ਪੁਲਿਸ ਨੇ ਤੁਹਾਨੂੰ?
ਹਾਂ ਜੀ। ਪੁਲਿਸ ਕਹਿੰਦੀ ਹੈ ਜੀ ਵੱਧ ਤੋਂ ਵੱਧ
ਹਾਂਜੀ।
ਕੱਢेंगे ਕੇਸ ਜੋ ਕਿਤੇ ਮਿਲਿਆ, ਜਿੱਥੇ ਕਿਤੇ ਜਿੱਕਣ ਵੀ ਮਿਲਿਆ ਜੀ।
ਅੱਛਾ, ਪਿੰਡ ਚੋਂ ਪਹਿਲਾਂ ਵੀ ਕੋਈ ਮੱਝ ਚੋਰੀ ਹੋਈ ਆ ਕਦੇ ਥੋੜੇ ਦਿਨ ਪਹਿਲਾਂ?
ਵੱਧ ਪਹਿਲਾਂ ਪਹਿਲਾਂ ਅਜੇ ਨਹੀਂ ਹੋਈ ਜੀ, 2 ਸਾਲ ਪਹਿਲਾਂ ਹਮਾਰੇ ਸਾਡੇ ਤਾਏ ਦੇ ਮੁੰਡੇ ਦੀਆਂ ਖੁੱਲ੍ਹ ਗਈਆਂ ਤੀਆਂ ਜੀ।
ਅੱਛਾ, 2 ਸਾਲ ਪਹਿਲਾਂ ਉਹ ਮਿਲ ਗਈਆਂ ਸੀ ਫਿਰ?
ਹਾਂਜੀ, ਨਹੀਂ ਮਿਲੀਆਂ ਜੀ ਉਹ ਵੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਅਮਨਦੀਪ।
ਹਾਂ, ਪਤੀ ਦਾ ਨਾਮ ਕੀ ਹੈ ਤੁਹਾਡਾ?
ਗੁਰਮੀਤ ਸਿੰਘ।
ਗੁਰਮੀਤ। ਕੀ ਗੱਲ ਹੋਈ ਹੈ, ਪੂਰੀ ਗੱਲ ਦੱਸੋ ਜੀ, ਕਿਵੇਂ ਹੋਈ ਹੈ? ਇੱਧਰ ਦੇਖ।
ਗੱਲ ਜੀ, ਸਾਡੀ ਕੱਟੀ ਖੁੱਲ੍ਹੀ ਤਾਂ ਅਸੀਂ ਦੇਖਿਆ ਉੱਠ ਕੇ ਵੀ ਕੱਟੀ ਕਾਹਤੇ ਖੁੱਲ੍ਹ ਕੇ ਆ ਗਈ।
ਅੱਛਾ।
ਜਦੋਂ ਅਸੀਂ ਦੇਖਿਆ ਤੇ ਆ ਕੇ ਇੱਥੇ ਤਿੰਨੇ ਸਾਡੀ ਮੱਝਾਂ ਹੈ ਨਹੀਂ ਸੀ।
ਹਾਂਜੀ।
ਤਿੰਨੇ ਮੱਝਾਂ ਸਾਡੇ ਸੂਣ ਵਾਲੀ ਦੀ, ਲੱਖ ਲੱਖ ਰੁਪਏ ਦੀ ਸਾਡੀ ਮੱਝਾਂ ਸੀ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇਹ ਜੀ 1:30 ਵਜੇ 2 ਕੇ ਵਿਚਾਲੇ ਹੋ ਗਿਆ ਜੀ ਕੰਮ।
ਅੱਛਾ।
ਹਾਂਜੀ, ਜਦ ਅਸੀਂ ਦੇਖਿਆ ਇੱਥੇ ਤਿੰਨੇ ਮੱਝਾਂ ਸੰਗਲਾਂ ਖੋਲ੍ਹ ਕੇ ਉੱਥੇ ਪਈ ਤੀਆਂ ਅਤੇ ਮੂਹਰੀਆਂ ਪਾ ਕੇ ਲੈ ਗਏ ਉਹ।
ਹਾਂਜੀ। ਅੱਛਾ ਜੀ।
ਮੂਹਰੀਆਂ ਪਾ ਕੇ ਲੈ ਗਏ। ਸਾਨੇ ਦੇਖਿਆ ਜਦੋਂ ਫਿਰ ਆਲੇ ਦੁਆਲੇ ਅਸੀਂ ਗੁਆਂਢੀ ਠਾਲੇ ਇਤਨੇ ਨੂੰ, ਇੰਨੇ ਸਾਨੂੰ ਕਿਤੇ ਨਹੀਂ ਦਿਖੀਆਂ ਹੈਗੀਆਂ ਜੀ ਉਹ।
ਅੱਛਾ।
ਫਿਰ ਅਸੀਂ ਦਿਨ ਚੜ੍ਹਾ ਉਹਦੀ ਰਿਪੋਰਟ ਕਰਾਈ ਜਾ ਕੇ ਅਤੇ ਉਹ ਤੋਂ ਬਾਅਦ ਦੇਖਭਾਲ ਵੀ ਸਾਰੇ ਕੀਤੀ, ਆਲੇ ਦੁਆਲਾ ਵੀ ਦੇਖਿਆ, ਸਾਰੇ ਹੀ ਦੇਖਭਾਲ ਕੀਤੀ ਜਾਣੀ, ਉੱਥੇ ਸਾਨੂੰ ਕੁਛ ਨਹੀਂ ਮਿਲਿਆ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਫਿਰ ਜਦ ਅਸੀਂ ਦੇਖਿਆ ਉੱਥੇ ਗੱਡੀ ਲੱਗੀ ਹੋਈ ਆ, ਅਸੀਂ ਸੋਚਿਆ ਵੀ ਉਹ ਗੱਡੀ 'ਚ ਲੱਦ ਲਏ ਕੋਈ ਵੀ ਕੋਈ ਵੀ ਚੋਰ ਆ ਗਏ।
ਠੀਕ ਹੈ। ਹਾਂਜੀ। ਅੱਛਾ ਜੀ, ਕਿਹੜੀ ਗੱਡੀ ਸੀ, ਪੁਲਿਸ ਨੇ ਦੱਸਿਆ ਤੁਹਾਨੂੰ?
ਗੱਡੀ ਤਾਂ ਕਿਹੜੀ ਉਹ ਤੀ ਬਲੈਰੋ।
ਕੈਮਰਿਆਂ 'ਚ ਆ ਗਈ ਗੱਡੀ?
ਬਲੈਰੋ ਦੀ ਕੈਮਰੇ 'ਚ ਆਈ ਆ। ਗੁਰਦੁਆਰੇ ਕੈਮਰੇ ਖੋਲ੍ਹੇ ਆ, ਬੈਂਕ ਅੱਜ ਬੰਦ ਸੀ।
ਅੱਛਾ ਜੀ। ਅੱਛਾ ਜੀ।
ਗੁਰਦੁਆਰੇ ਕੈਮਰੇ ਖੋਲ੍ਹੇ, ਉਹਦੇ ਵਿੱਚ ਪਹਿਲਾਂ ਤਾਂ ਆਈ ਆ ਉਹ, 20 ਮਿੰਟ ਬਾਅਦ ਉਹ ਮੈਸਾਂ ਲੱਦ ਕੇ ਜਾ ਰਹੀ, ਉਹਦੇ ਵਿੱਚ ਮੈਸਾਂ ਵੀ ਦਿਖ ਰਹੀਆਂ ਹਨ।
ਹੂੰ। ਅੱਛਾ ਜੀ।
ਦੋ ਸਿੱਧੀਆਂ ਲੱਦੀ ਹੋਈ, ਇੱਕ ਬੈਕ ਲੱਦੀ ਹੋਈ ਆ।
ਅੱਛਾ, ਪਿੰਡ ਦੇ ਕਿਸੇ ਬੰਦੇ ਤੇ ਵੀ ਸ਼ੱਕ ਆ ਤੁਹਾਨੂੰ?
ਆਹ ਪਿੰਡ ਕੇ ਤਾਂ ਹਾਲੇ ਕੋਈ ਨਹੀਂ, ਬਿਨਾਂ ਦੇਖੀ ਤਾਂ ਨਹੀਂ ਕਹਿ ਸਕਦੇ ਹਾਲੇ।
ਠੀਕ ਆ।
ਜਦ ਦੇਖ ਲੈਣ ਤਾਂ ਤਾਂ ਗੱਲ ਸੀ।
ਠੀਕ।